ਤੇਜਿੰਦਰਪਾਲ ਸਿੰਘ। ਇਸ ਵੇਲੇ ਮੇਰਾ ਲਾਈਵ ਹੋਣ ਦਾ ਮਕਸਦ, ਤੁਸੀਂ ਟਾਈਟਲ ਜਿਹੜਾ ਹੈ ਉਹ ਪੜ੍ਹ ਲਿਆ ਹੋਣਾ ਕਿ ਜੰਮੂ ਦੀ ਰਾਜਨੀਤੀ ਦੇ ਵਿੱਚ ਇਹ ਇੱਕ ਬੜਾ ਵੱਡਾ ਮੋੜ ਜਿਹੜਾ ਹੈ, ਕਿਉਂਕਿ ਅਸੈਂਬਲੀ ਇਲੈਕਸ਼ਨਸ ਜਿਹੜੇ 2024 ਦੇ ਜੰਮੂ ਦੇ ਵਿੱਚ ਜਿਹੜੇ ਨੇ ਉਹ 1 ਤਰੀਕ ਨੂੰ ਹੋਣੇ ਨੇ ਔਰ 1 ਤਰੀਕ ਨੂੰ ਜੰਮੂ ਦੇ ਜਿਹੜੇ ਵੋਟਾਂ ਪੈਣੀਆਂ ਨੇ, ਉਸ ਤੋਂ ਠੀਕ ਪਹਿਲਾਂ, ਯਾਨੀ ਅੱਜ ਦਾ ਦਿਨ 26 ਤਾਰੀਖ ਨੂੰ, 26 ਸਤੰਬਰ ਇੱਕ ਬੜਾ ਵੱਡਾ ਦਿਨ ਹੋਣ ਵਾਲਾ ਹੈ। ਸਾਰੀ ਪਾਰਟੀਆਂ ਦੇ ਵਿੱਚੋਂ ਕਿਸੇ ਇੱਕ ਪਾਰਟੀ ਨੂੰ ਬਹੁਤ ਵੱਡਾ ਫਾਇਦਾ ਜਿਹੜਾ ਹੈ ਉਹ ਮਿਲਣ ਵਾਲਾ ਹੈ। ਆਮ ਤੌਰ ਤੇ ਤੁਸੀਂ ਦੇਖਦੇ ਹੋ ਕਿ ਕਾਂਗਰਸ, ਐਨਸੀ, ਬੀਜੇਪੀ, ਪੀਡੀਪੀ ਅਤੇ ਕੁਝ ਹੋਰ ਜਿਹੜੇ ਆਜ਼ਾਦ ਉਮੀਦਵਾਰ ਇਸ ਟਿਕ ਟਿਕ ਦੇ ਵਿੱਚ ਰਹਿੰਦੇ ਸੀਗੇ ਕਿ ਜਿਹੜਾ ਇੱਕ ਸਮੁਦਾਇ ਦਾ ਵੋਟ ਹੈ, ਪੂਰਾ ਇੱਕ ਕਿਸੇ ਕਮਿਊਨਿਟੀ ਦਾ ਵੋਟ, ਉਹ ਉਹਨਾਂ ਦੇ ਕਿਸੇ ਪਾਲੇ ਵਿੱਚ ਪੈ ਜਾਏ, ਕਿਉਂਕਿ ਉਹ ਕਮਿਊਨਿਟੀ ਇਸ ਵੇਲੇ ਡਿਸਾਈਡਿੰਗ ਫੈਕਟਰ ਹੈ ਕਈ ਸੀਟਾਂ ਦੇ ਉੱਤੇ। ਖਾਸ ਕਰਕੇ ਦੋ ਸੀਟਾਂ ਦੇ ਉੱਤੇ ਬਹੁਤ ਵੱਡਾ ਉਸ ਕਮਿਊਨਿਟੀ ਦੀ ਵੋਟ ਦਾ ਜਿਹੜਾ ਹੈ ਉਹ ਇਫੈਕਟ ਪੈਣ ਵਾਲਾ ਹੈ, ਉਸ ਦਾ ਬੜਾ ਤਗੜਾ ਇੰਪੈਕਟ ਪੈਣ ਵਾਲਾ ਹੈ। ਔਰ ਉਹ ਹਾਰ ਜਿੱਤ ਦਾ ਫੈਸਲਾ ਇਹ ਵੀ ਹੋ ਸਕਦਾ ਹੈ ਕਿ ਉਸ ਕਮਿਊਨਿਟੀ ਦੀ ਵੋਟ ਅਗਰ ਕਿਤੇ ਪੈਂਦੀ ਹੈ ਤਾਂ ਉਹਦੇ ਨਾਲ ਹੋਵੇ। ਹਾਰ ਜਿੱਤ ਦਾ। ਹੁਣ ਤੁਹਾਨੂੰ ਦੱਸਣ ਜਾ ਰਿਹਾ ਕਿ ਠੀਕ 1.5 ਘੰਟੇ ਦੇ ਬਾਅਦ ਕਰੀਬ ਕਰੀਬ, ਮੈਂ ਐਗਜ਼ੈਕਟ ਟਾਈਮ ਤੁਹਾਨੂੰ ਦੱਸ ਦਿਆਂ, ਠੀਕ 1.5 ਘੰਟੇ ਜਾਂ 1 ਘੰਟਾ 40 ਮਿੰਟ ਦੇ ਬਾਅਦ ਇੱਕ ਬਹੁਤ ਵੱਡਾ ਜੰਮੂ ਦੇ ਵਿੱਚ ਐਲਾਨ ਹੋਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਜੰਮੂ ਦੇ ਵਿੱਚ ਇੱਕ ਪੂਰੇ ਸਮੁਦਾਇ ਦੀ ਵੋਟ, ਇੱਕ ਪੂਰੀ ਕਮਿਊਨਿਟੀ ਦੀ ਵੋਟ ਜਿਹੜੀ ਹੈ ਯੂ ਟਰਨ ਲੈਣ ਵਾਲੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਉਹ ਯੂ ਟਰਨ ਕਿਹੜੀ ਪਾਰਟੀ ਦੇ ਖਾਤੇ ਦੇ ਵਿੱਚ ਜਾਂਦਾ ਹੈ। ਪਾਰਟੀਆਂ ਤੁਹਾਨੂੰ ਮੈਂ ਫਿਰ ਤੋਂ ਦੱਸ ਦਿਆਂ, ਇਲੈਕਸ਼ਨ ਲੜਨ ਵਾਲੀਆਂ ਜੰਮੂ ਦੇ ਵਿੱਚ ਫਿਲਹਾਲ ਤਿੰਨ ਹੀ ਹਨ, ਜਿਨ੍ਹਾਂ ਦੇ ਵਿੱਚੋਂ ਖਾਸ ਕਰਕੇ ਭਾਜਪਾ ਹੈ, ਦੂਸਰੀ ਪਾਰਟੀ ਕਾਂਗਰਸ ਹੈ ਅਤੇ ਪੀਡੀਪੀ ਹੈ ਔਰ ਐਨਸੀ ਵੀ ਜਿਹੜੀ ਕੋਲੀਸ਼ਨ ਦੇ ਵਿੱਚ ਹੈਗੀ ਹੈ। ਮਗਰ ਫਿਰ ਤੋਂ ਤੁਹਾਨੂੰ ਦੱਸ ਦਿਆਂ, ਇੱਕ ਬਹੁਤ ਵੱਡਾ ਫੇਰਬਦਲ, ਬਹੁਤ ਵੱਡਾ ਧਮਾਕਾ ਠੀਕ ਜਿਹੜਾ 1-1.5 ਘੰਟੇ ਦੇ ਬਾਅਦ ਹੋਣ ਵਾਲਾ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਉਹ 1.5 ਘੰਟੇ ਦੇ ਬਾਅਦ ਜਿਹੜਾ ਉਹ ਧਮਾਕਾ ਹੋਵੇ, ਉਹ ਤੁਹਾਨੂੰ ਲਾਈਵ ਦਿਖਾਈਏ ਔਰ ਉਸ ਲਾਈਵ ਦੇ ਵਿੱਚ ਤੁਹਾਨੂੰ ਪਤਾ ਚੱਲੇਗਾ ਕਿ ਇੱਕ ਪੂਰੀ ਕਮਿਊਨਿਟੀ ਦਾ ਵੋਟ ਜਿਹੜਾ ਹੈ ਉਹ ਕਿਹੜੇ ਪਾਸੇ ਯੂ ਟਰਨ ਲੈਣ ਵਾਲਾ ਹੈ। ਬਹੁਤ ਵੱਡੀ ਖਬਰ ਹੈ ਇਸ ਵੇਲੇ ਤੇ ਜਿਹੜੀ ਸੂਤਰਾਂ ਤੋਂ ਨਿਕਲ ਕੇ ਆ ਰਹੀ ਹੈ ਕਿ ਇੱਕ ਪੂਰੀ ਕਮਿਊਨਿਟੀ ਜਿਹੜੀ ਹੈ ਉਹ ਯੂ ਟਰਨ ਲੈਣ ਵਾਲੀ ਹੈ ਔਰ ਯੂ ਟਰਨ ਵੀ ਉਸ ਵੇਲੇ ਜਦੋਂ ਕਿ ਅੱਜ ਸ਼ਾਮ ਨੂੰ ਖੁੱਲ੍ਹਾ ਪ੍ਰਚਾਰ ਬੰਦ ਹੋ ਜਾਏਗਾ। ਇਲੈਕਸ਼ਨਾਂ ਦਾ ਖੁੱਲ੍ਹਾ ਪ੍ਰਚਾਰ ਜਿਹੜਾ ਹੈ ਉਹ ਬੰਦ ਹੋਣ ਵਾਲਾ ਹੈ ਔਰ ਤੁਹਾਨੂੰ ਦੱਸ ਦਈਏ ਕਿ ਮੈਂ ਫਿਰ ਤੋਂ ਇੱਕ ਵਾਰ ਕਹਿ ਰਿਹਾ ਕਿ ਠੀਕ 1.5 ਘੰਟੇ ਦੇ ਬਾਅਦ, ਕਰੀਬ ਕਰੀਬ 1.5 ਘੰਟੇ ਦੇ ਬਾਅਦ, ਯਾਨੀ ਕਿ ਠੀਕ ਦੁਪਹਿਰ ਦੇ 1:30 ਵਜੇ ਇੱਕ ਬਹੁਤ ਵੱਡਾ ਖੁਲਾਸਾ, ਬਹੁਤ ਵੱਡਾ ਐਲਾਨ ਹੋਣ ਜਾ ਰਿਹਾ ਹੈ ਕਿ ਇੱਕ ਕਮਿਊਨਿਟੀ ਜਿਹੜੀ ਹੈ ਉਹ ਕਿਸੇ ਇੱਕ ਪਾਰਟੀ ਵੱਲ ਜਾ ਸਕਦੀ ਹੈ। ਲੇਕਿਨ ਮੈਂ ਤੁਹਾਨੂੰ ਫਿਰ ਤੋਂ ਦੱਸ ਦਿਆਂ ਕਿ ਹਰ ਇੱਕ ਪਾਰਟੀ ਉਸ ਕਮਿਊਨਿਟੀ ਦੇ ਵੋਟ ਦੇ ਉੱਤੇ ਆਪਣਾ ਹੱਕ ਜਤਾਉਂਦੀ। ਇੱਥੇ ਤੱਕ ਕਿ ਆਜ਼ਾਦ ਉਮੀਦਵਾਰ ਵੀ ਵਿੱਚ ਜਿਹੜੇ ਕਈ ਸੀਗੇ, ਉਹ ਆਪਣਾ ਹੱਕ ਜਿਹੜਾ ਹੈ ਉਸ ਵੋਟ ਦੇ ਉੱਪਰ, ਯਾਨੀ ਉਸ ਜਿਹੜਾ ਗਰੁੱਪ ਆਫ ਵੋਟ ਹੈ, ਜਿਹੜਾ ਇੱਕ ਬਲਕ ਵੋਟ ਹੈ, ਜਿਹੜਾ ਕਿ ਡਿਸਾਈਡਿੰਗ ਫੈਕਟਰ ਹੋ ਸਕਦਾ ਹੈ ਕੁਝ ਸੀਟਾਂ ਦੇ ਉੱਪਰ। ਖਾਸ ਕਰਕੇ ਇਹਨਾਂ ਦੇ ਵਿੱਚੋਂ ਜਿਹੜੀਆਂ ਸੀਟਾਂ ਤੁਹਾਨੂੰ ਦੱਸ ਦਈਏ, ਜੰਮੂ ਨਾਰਥ ਬਾਹੂ ਸੀਟ, ਜੰਮੂ ਬਾਹੂ ਸੀਟ, ਬਿਸ਼ਨਾਹ ਸੀਟ, ਸੁਚੇਤਗੜ੍ਹ ਸੀਟ ਔਰ ਸਭ ਤੋਂ ਵੱਡਾ ਜਿਹੜਾ ਇੰਪੈਕਟ ਉਸ ਵੋਟ ਦਾ ਪਵੇਗਾ, ਉਹ ਪਵੇਗਾ ਜੰਮੂ ਸਾਊਥ, ਯਾਨੀ ਆਰਐਸਪੁਰਾ ਦੀ ਜੰਮੂ ਸਾਊਥ ਸੀਟ ਦੇ ਉੱਤੇ। ਕਿਉਂ ਪਵੇਗਾ, ਕਿਸ ਤਰ੍ਹਾਂ ਪਵੇਗਾ, ਇਹ ਤਾਂ ਠੀਕ 1:30 ਵਜੇ ਤੁਹਾਨੂੰ ਪਤਾ ਲੱਗ ਜਾਏਗਾ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਸਾਰੀ ਬਲਕ ਵੋਟ ਦਾ ਫਾਇਦਾ ਜਿਹੜਾ ਹੈ ਉਹ ਬੀਜੇਪੀ ਦੇ ਹੱਕ ਵਿੱਚ ਜਾਂਦਾ ਹੈ ਜਾਂ ਕਾਂਗਰਸ ਦੇ ਹੱਕ ਦੇ ਵਿੱਚ ਜਾਂਦਾ ਹੈ ਜਾਂ ਫਿਰ ਪੀਡੀਪੀ ਦੇ ਹੱਕ ਵਿੱਚ ਜਾਂਦਾ ਹੈ ਜਾਂ ਫਿਰ ਕੋਈ ਆਜ਼ਾਦ ਉਮੀਦਵਾਰ ਇਹਦੇ ਉੱਪਰ ਇਸ ਨੂੰ ਗ੍ਰੈਬ ਕਰਦਾ ਹੈ। ਠੀਕ 1:30 ਵਜੇ ਸਾਰੇ ਤਿਆਰ ਬਰ ਤਿਆਰ ਰਹਿਣਾ। 1:30 ਤੋਂ 1:45 ਦੇ ਵਿੱਚ AAPSI SAANJH TV ਤੇ ਫਿਰ ਤੋਂ ਅਸੀਂ ਇੱਕ ਵਾਰ ਤੁਹਾਡੇ ਨਾਲ ਲਾਈਵ ਹੋਵਾਂਗੇ ਔਰ ਤੁਹਾਨੂੰ ਉਹ ਜਿਹੜਾ ਐਲਾਨ ਹੈ ਉਹ ਲਾਈਵ ਦਿਖਾਵਾਂਗੇ ਔਰ ਉਹ ਐਲਾਨ ਜਿਹੜਾ ਹੈ ਛੇਤੀ ਹੀ ਹੋਣ ਵਾਲਾ ਹੈ, ਠੀਕ 1.5 ਘੰਟੇ ਦੇ ਬਾਅਦ। ਤੁਹਾਨੂੰ ਫਿਰ ਤੋਂ ਦੱਸ ਦਿਆਂ, ਇੱਕ ਬਲਕ ਵੋਟ ਜਿਹੜਾ ਕਮਿਊਨਿਟੀ ਵੋਟ ਹੈ ਉਹ ਯੂ ਟਰਨ ਲੈਣ ਵਾਲਾ ਹੈ। ਆਮ ਤੌਰ ਤੇ ਕਿਆਸ ਲਗਾਏ ਜਾ ਰਹੇ ਸੀ, ਕਿਉਂਕਿ ਭਾਜਪਾ ਕਹਿੰਦੀ ਸੀ, ਭਾਜਪਾ ਇੱਥੇ ਤੱਕ ਜਿਹੜਾ ਹੈ ਪ੍ਰਚਾਰ ਕਰ ਰਹੀ ਸੀ ਕਿ ਸਾਨੂੰ ਉਸ ਕਮਿਊਨਿਟੀ ਦਾ ਵੋਟ ਜਿਹੜਾ ਹੈ ਗਰੰਟਿਡ ਮਿਲ ਰਿਹਾ ਹੈ ਔਰ ਤੁਸੀਂ ਸਾਰਿਆਂ ਨੇ ਉਸ ਗਰੰਟੀ ਦੇ ਤੌਰ ਦੇ ਉੱਤੇ, ਉਸ ਗਰੰਟੀ ਦਾ ਨਾਮ ਲੈ ਕੇ ਕਿਹਾ ਜਾਂਦਾ ਸੀ ਕਿ ਤੁਸੀਂ ਸਾਰੇ ਭਾਜਪਾ ਨੂੰ ਹੀ ਵੋਟ ਪਾਉਣਾ ਹੈ। ਇਸੇ ਤਰ੍ਹਾਂ ਭਾਜਪਾ ਤੋਂ ਬਾਅਦ ਕਾਂਗਰਸ ਵੀ ਇਹੀ ਕਿਆਸ ਲਗਾਉਂਦੀ ਸੀ ਔਰ ਸਟੇਜਾਂ ਤੋਂ ਬੋਲਦੀ ਸੀ ਕਿ ਇਹ ਸਾਰਾ ਵੋਟ ਸਾਡੇ ਹੱਥ ਦੇ ਵਿੱਚ ਆਉਣ ਵਾਲਾ ਹੈ, ਸਾਡੇ ਹੱਕ ਦੇ ਵਿੱਚ ਆਉਣ ਵਾਲਾ ਹੈ, ਕਿਉਂਕਿ ਐਲਾਨ ਕਰ ਦਿੱਤਾ ਗਿਆ ਸੀ। ਉਹ ਵੀ ਸਟੇਜਾਂ ਤੋਂ ਬੋਲਦੇ ਸੀ। ਅਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਆਜ਼ਾਦ ਉਮੀਦਵਾਰ ਵੀ ਕੁਝ ਫੋਟੋਆਂ ਤੇ ਵੀਡੀਓ ਵਾਇਰਲ ਕਰ ਕਰਕੇ ਇਹ ਕਹਿ ਰਹੇ ਸੀ ਕਿ ਇਸ ਪੂਰੀ ਕਮਿਊਨਿਟੀ ਦਾ ਵੋਟ ਜਿਹੜਾ ਹੈ ਇਹ ਮੈਨੂੰ ਆਉਣ ਵਾਲਾ ਹੈ ਔਰ ਮੈਨੂੰ ਇਸ ਵੋਟ ਦਾ ਸਾਰਾ ਸਮਰਥਨ ਮਿਲ ਰਿਹਾ ਹੈ। ਲੇਕਿਨ ਅੱਜ ਠੀਕ 1:30 ਵਜੇ AAPSI SAANJH TV ਦੇ ਉੱਤੇ ਵੀ ਤੁਹਾਨੂੰ ਲਾਈਵ ਦਿਖਾਵਾਂਗੇ ਔਰ ਇਹ ਇੱਕ ਬਹੁਤ ਵੱਡਾ ਖੁਲਾਸਾ, ਬਹੁਤ ਵੱਡਾ ਐਲਾਨ ਇੱਕ ਪ੍ਰੈਸ ਕਾਨਫਰੰਸ ਦੇ ਥਰੂ ਜਿਹੜਾ ਹੈ ਉਹ ਕੀਤਾ ਜਾਵੇਗਾ ਔਰ ਠੀਕ 1:30 ਤੋਂ 1:45 ਵਜੇ ਦੇ ਵਿੱਚ ਇਹ ਐਲਾਨ ਹੋ ਜਾਵੇਗਾ ਕਿ ਉਸ ਕਮਿਊਨਿਟੀ ਦਾ ਜਿਹੜਾ ਵੋਟ ਹੈ ਉਹ ਕਿਸ ਪਾਰਟੀ ਵੱਲ ਨੂੰ ਟਰਨ ਲੈਣ ਵਾਲਾ ਹੈ। ਆਮ ਤੌਰ ਤੇ ਮੈਂ ਤੁਹਾਨੂੰ ਫਿਰ ਤੋਂ ਦੱਸ ਦਿਆਂ, ਤਿੰਨ ਹੀ ਪਾਰਟੀਆਂ ਅਤੇ ਆਜ਼ਾਦ ਉਮੀਦਵਾਰ। ਤਿੰਨ ਪਾਰਟੀਆਂ ਦੇ ਵਿੱਚੋਂ ਇੱਕ ਕਾਂਗਰਸ, ਐਨਸੀ ਕੋਲੀਸ਼ਨ ਹੋ ਗਿਆ, ਦੂਸਰੀ ਬੀਜੇਪੀ ਹੋ ਗਈ ਅਤੇ ਤੀਸਰੀ ਆਜ਼ਾਦ ਉਮੀਦਵਾਰ ਅਤੇ ਚੌਥਾ ਜਿਹੜਾ ਹੈ ਇਹ ਪੀਡੀਪੀ ਦੇ ਵੀ ਜਿਹੜੇ, ਉਹ ਵੀ ਪੀਡੀਪੀ ਨੂੰ ਖੈਰ ਉਸ ਕਮਿਊਨਿਟੀ ਵੱਲ ਇੰਨਾ ਧਿਆਨ ਨਹੀਂ ਸੀ, ਲੇਕਿਨ ਉਹ ਵੀ ਕਿਤੇ ਨਾ ਕਿਤੇ ਕਹਿੰਦੇ ਸੀ ਕਿ ਅਸੀਂ ਇਸ ਵੋਟ ਨੂੰ ਗ੍ਰੈਬ ਕਰਾਂਗੇ। ਲੇਕਿਨ ਮੈਂ ਫਿਰ ਤੋਂ ਤੁਹਾਨੂੰ ਦੱਸ ਦਿਆਂ ਕਿ ਇੱਕ ਬੜਾ ਵੱਡਾ ਖੁਲਾਸਾ, ਸੀਟਾਂ ਦੇ ਨਾਮ ਮੈਂ ਫਿਰ ਤੋਂ ਬੋਲ ਦਿਆਂ। ਜੰਮੂ ਨਾਰਥ ਦੇ ਵਿੱਚ ਇਸ ਖੁਲਾਸੇ, ਇਸ ਐਲਾਨ ਦਾ ਅਸਰ ਹੋਵੇਗਾ। ਜੰਮੂ ਬਾਹੂ ਸੀਟ ਦੇ ਵਿੱਚ ਵੀ ਇਸ ਐਲਾਨ ਦਾ ਅਸਰ ਹੋ ਸਕਦਾ ਹੈ। ਜੰਮੂ ਦੇ ਵਿੱਚ ਬਿਸ਼ਨਾਹ ਸੀਟ ਦੇ ਉੱਤੇ ਵੀ ਇਸ ਜਿਹੜੀ ਐਲਾਨ ਦਾ ਅਸਰ ਹੋ ਸਕਦਾ ਹੈ ਔਰ ਜੰਮੂ ਦੇ ਵਿੱਚ ਸੁਚੇਤਗੜ੍ਹ ਦੀ ਜਿਹੜੀ ਸੀਟ ਹੈ, ਉਹਦੇ ਉੱਤੇ ਵੀ ਇਸ ਦਾ ਅਸਰ ਹੋਵੇਗਾ। ਅਗਰ ਇਹ ਐਲਾਨ ਉਸ ਹੱਕ ਦੇ ਵਿੱਚ ਚਲਾ ਗਿਆ ਤਾਂ ਉਸ ਜੰਮੂ ਦੀ ਜਿਹੜੀ ਸੁਚੇਤਗੜ੍ਹ ਸੀਟ ਤੇ ਵੀ ਇਹਦਾ ਅਸਰ ਹੋਵੇਗਾ। ਹਾਲਾਂਕਿ ਸੁਚੇਤਗੜ੍ਹ ਸੀਟ ਦੇ ਬਾਰੇ ਮੈਂ ਤੁਹਾਨੂੰ ਦੱਸ ਦਿਆਂ ਕਿ ਉੱਥੇ ਬੜੇ ਤਰ੍ਹਾਂ ਦੇ ਆਜ਼ਾਦ ਉਮੀਦਵਾਰ ਉਸ ਕਮਿਊਨਿਟੀ ਨੂੰ ਲੈ ਕੇ ਜ਼ਬਰਦਸਤੀ ਖੜੇ ਕੀਤੇ ਗਏ ਸੀ ਜਾਂ ਉਹ ਖੁਦ ਹੀ ਖੜੇ ਹੋਏ ਸੀ, ਕਿਉਂਕਿ ਸੂਤਰ ਸਾਨੂੰ ਕੁਝ ਹੋਰ ਦੱਸਦੇ ਨੇ। ਸੂਤਰਾਂ ਦੇ ਅਨੁਸਾਰ ਉਹ ਕਿਸੇ ਇੱਕ ਪਾਰਟੀ ਦੀ ਤਰਫੋਂ ਜਿਹੜਾ ਹੈ ਉਹ ਖੜੇ ਕੀਤੇ ਗਏ ਸੀ ਉਸੀ ਕਮਿਊਨਿਟੀ ਦੇ ਬੰਦੇ, ਜਿਹੜੇ ਕਿ ਕਿਸੇ ਦੂਸਰੀ ਪਾਰਟੀ ਦੀ ਵੋਟ ਨੂੰ ਤੋੜਨ ਦੇ ਲਈ ਖੜੇ ਕੀਤੇ। ਅੱਜ ਉਹਨਾਂ ਲੋਕਾਂ ਨੂੰ ਵੀ ਬਹੁਤ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਉਹ ਆਜ਼ਾਦ ਉਮੀਦਵਾਰ ਵੀ ਜਿਹੜੇ ਨੇ ਝਟਕਾ ਖਾ ਸਕਦੇ ਨੇ ਕਿ ਉਹਨਾਂ ਦੇ ਖੜੇ ਹੋਣ ਦਾ ਕੋਈ ਫਾਇਦਾ ਨਹੀਂ ਹੋਣ ਵਾਲਾ। ਔਰ ਫਿਰ ਤੋਂ ਤੁਹਾਨੂੰ ਦੱਸ ਦਿਆਂ ਕਿ ਸਭ ਤੋਂ ਵੱਡਾ ਇੰਪੈਕਟ, ਸਭ ਤੋਂ ਵੱਡਾ ਅਸਰ ਜੰਮੂ ਦੀ ਆਰਐਸਪੁਰਾ ਜੰਮੂ ਸਾਊਥ ਸੀਟ ਤੇ ਹੋਣ ਵਾਲਾ ਹੈ, ਜਿੱਥੇ ਕਿ ਕਾਂਗਰਸ ਦੇ ਰਮਨ ਭੱਲਾ ਅਤੇ ਭਾਜਪਾ ਦੇ ਡਾਕਟਰ ਨਰਿੰਦਰ ਸਿੰਘ ਰੈਣਾ ਜਿਹੜੇ ਇਸ ਵੇਲੇ ਮੈਦਾਨ ਦੇ ਵਿੱਚ ਨੇ। ਉਸ ਤੋਂ ਬਾਅਦ ਆਜ਼ਾਦ ਉਮੀਦਵਾਰ ਪੀਡੀਪੀ ਦੇ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਆਪਣਾ ਦਾਅਵਾ ਪੇਸ਼ ਕਰਦੇ ਨੇ, ਲੇਕਿਨ ਇਹ ਦੋ ਸੂਤਰਾਂ ਮੁਤਾਬਕ ਜਿਹੜਾ ਕਿਆਸ ਲਗਾਏ ਜਾ ਰਹੇ ਨੇ ਕਿ ਇਹਨਾਂ ਦੋਹਾਂ ਦਾ, ਯਾਨੀ ਕਿ ਕਾਂਗਰਸ ਔਰ ਬੀਜੇਪੀ ਦਾ ਜਿਹੜਾ ਕੜਾ ਮੁਕਾਬਲਾ ਸੀ, ਦੇਖਣ ਨੂੰ ਜਿਹੜਾ ਉਹ ਮਿਲ ਸਕਦਾ ਸੀ। ਲੇਕਿਨ ਹੁਣ ਦੇਖਣ ਨੂੰ ਇਹ ਹੈ ਕਿ ਅਗਰ ਇਹ ਐਲਾਨ ਕਿਸੇ ਵੀ ਇੱਕ ਪਾਰਟੀ ਦੇ ਹੱਕ ਦੇ ਵਿੱਚ ਹੋ ਜਾਂਦਾ ਹੈ ਤਾਂ ਦੂਸਰੇ ਨੂੰ ਬਹੁਤ ਵੱਡਾ ਝਟਕਾ ਲੱਗ ਸਕਦਾ ਹੈ। ਹੁਣ ਇਹ ਝਟਕਾ ਹੁਣ ਕਾਂਗਰਸ ਨੂੰ ਲੱਗੇਗਾ ਜਾਂ ਭਾਜਪਾ ਨੂੰ ਲੱਗੇਗਾ, ਇਹ ਦੇਖਣ ਵਾਲੀ ਗੱਲ ਹੈ, ਕਿਉਂਕਿ ਦੌੜ ਦੇ ਵਿੱਚ ਇਹੀ ਦੋ ਜਿਹੜੇ ਨੇ ਉਹ ਜੰਮੂ ਸਾਊਥ ਸੀਟ ਦੇ ਵਿੱਚ ਜਿਹੜੇ ਉਮੀਦਵਾਰ ਇਹ ਦੋ ਹੀ ਨੇ, ਇੱਕ ਰਮਨ ਭੱਲਾ ਜੀ ਅਤੇ ਇੱਕ ਦੂਸਰਾ ਡਾਕਟਰ ਨਰਿੰਦਰ ਸਿੰਘ ਰੈਣਾ। ਇਹਨਾਂ ਦੋਹਾਂ ਦਾ, ਦੋਵੇਂ ਪ੍ਰਤਿਆਸ਼ੀ ਜਿਹੜੇ ਸਟਰੋਂਗ ਨੇ ਹੁਣ। ਲੇਕਿਨ ਮੈਂ ਫਿਰ ਤੋਂ ਦੱਸ ਦਿਆਂ ਕਿ ਇਹ ਜਿਹੜਾ ਐਲਾਨ ਹੁਣ ਹੋਣ ਜਾ ਰਿਹਾ ਹੈ, ਇਹ ਬਹੁਤ ਵੱਡਾ ਐਲਾਨ ਹੋਣ ਜਾ ਰਿਹਾ ਹੈ। ਠੀਕ 1:30 ਵਜੇ ਤੁਸੀਂ ਤਿਆਰ ਰਹਿਣਾ ਹੈ, ਆਪਣੇ ਆਪਣੇ ਮੋਬਾਈਲਸ ਜਿਹੜੇ ਨੇ ਉਹ ਤਿਆਰ ਰੱਖਣੇ ਨੇ। ਲਾਈਵ ਜਿਹੜਾ ਹੈ ਉਹ ਫਿਰ ਤੋਂ ਅਸੀਂ AAPSI SAANJH TV ਤੇ ਠੀਕ 1:30 ਤੋਂ 1:45 ਵਜੇ ਦੇ ਵਿੱਚ ਕਰਾਂਗੇ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬਹੁਤ ਵੱਡਾ ਜਿਹੜਾ Voters ਦਾ, ਇੱਕ ਕਮਿਊਨਿਟੀ Voters ਦਾ ਯੂ ਟਰਨ ਹੋਣ ਵਾਲਾ ਹੈ। ਇੱਥੇ ਤੁਹਾਨੂੰ ਫਿਰ ਤੋਂ ਦੱਸ ਦਈਏ, ਦੇਖਣ ਨੂੰ ਇਹ ਮਿਲਦਾ ਹੈ ਕਿ ਠੀਕ 26 ਤਰੀਕ, ਜਦੋਂ ਕਿ ਸ਼ਾਮ ਦੇ ਸਮੇਂ ਇਹ ਪ੍ਰਚਾਰ ਸਾਰਾ ਬੰਦ ਹੋ ਜਾਏਗਾ, ਉਸ ਤੋਂ ਬਾਅਦ ਕੋਈ ਵੀ ਪਾਰਟੀ ਖੁੱਲ੍ਹੇਆਮ ਕਿਸੇ ਵੀ ਚੀਜ਼ ਦਾ ਪ੍ਰਚਾਰ ਨਹੀਂ ਕਰ ਸਕੇਗੀ। ਇਹ ਬਹੁਤ ਵੱਡੀ ਸੋਚੀ ਸਮਝੀ ਜਿਹੜੀ ਕਹਿੰਦੇ ਨੇ ਕਿ ਇੱਕ ਤਰੀਕੇ ਦੇ ਨਾਲ ਇਹ ਐਲਾਨ ਕੀਤਾ ਜਾ ਰਿਹਾ ਹੈ ਤਾਂ ਕਿ ਇਸ ਐਲਾਨ ਨੂੰ ਮੁੜ ਦੁਬਾਰਾ ਤੋਂ ਕੈਂਸਲ ਨਾ ਕਰਵਾਇਆ ਜਾ ਸਕੇ। ਇਹ ਐਲਾਨ ਹੁਣ ਕਿਸ ਪਾਰਟੀ ਦੇ ਹੱਕ ਵਿੱਚ ਹੋਵੇਗਾ, ਉਸ ਪਾਰਟੀ ਦੀ ਜਿੱਤ ਲਗਭਗ ਲਗਭਗ ਯਕੀਨੀ ਹੋ ਜਾਏਗੀ। 1:30 ਵਜੇ ਤਿਆਰ ਰਹਿਣਾ ਜੀ, ਦੇਖਾਂਗੇ ਕਿ ਕਿਸ ਪਾਰਟੀ ਦੇ ਹੱਕ ਦੇ ਵਿੱਚ ਇਹ ਜਿਹੜਾ ਹੈ ਉਹ ਫੈਸਲਾ ਜਾਂਦਾ ਹੈ, ਇਹ ਐਲਾਨ ਜਾਂਦਾ ਹੈ। ਦੇਖਦੇ ਰਹੋ AAPSI SAANJH TV, ਬਣੇ ਰਹਿਣਾ ਸਾਡੇ ਨਾਲ। ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ 1:30 ਵਜੇ ਤੱਕ ਇਹ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਸਕੇ ਔਰ ਸਾਰੇ ਆਨਲਾਈਨ ਹੋ ਕੇ ਸਾਡੇ ਚੈਨਲ ਦੇ ਉੱਤੇ ਇੰਤਜ਼ਾਰ ਕਰਨ ਕਿ ਇਹ ਕਮਿਊਨਿਟੀ ਵੋਟ ਕਿਸ ਪਾਸੇ ਵੱਲ ਨੂੰ, ਕਿਹੜੀ ਪਾਰਟੀ ਵੱਲ ਨੂੰ ਯੂ ਟਰਨ ਲੈਣ ਵਾਲਾ ਹੈ। ਦੇਖਦੇ ਰਹੋ AAPSI SAANJH TV। ਧੰਨਵਾਦ ਜੀ।